ਸਿਲੈਕਟ ਕਮੇਟੀ ਦੀ ਅੱਜ ਪਹਿਲੀ ਮੀਟਿੰਗ ਸੀ ਤੇ ਜਿਸ ਦੇ ਦੌਰਾਨ ਉਥੇ ਹੀ ਇੰਦਰਬੀਰ ਸਿੰਘ ਨੀਜਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦੇ ਨਾਲ ਕੁਲਤਾਰ ਸਿੰਘ ਸੰਧਵਾ ਵੀ ਮੌਜੂਦ ਰਹੇ ਤੇ ਅੱਜ ਇਹ ਪਹਿਲੀ ਮੀਟਿੰਗ ਹੈ ਜਿਹੜੀ ਕਿ ਬੇਅਧਵੀ ਖਿਲਾਫ ਬਿੱਲ ਪਾਸ ਕੀਤਾ ਗਿਆ ਹੈ ਉਸ ਨੂੰ ਲੈ ਕੇ ਅੱਜ ਦੱਸੀਏ ਕਿ ਪਹਿਲੀ ਮੀਟਿੰਗ ਸੱਦੀ ਗਈ ਤੇ ਜਿਸ ਤੋਂ ਬਾਅਦ ਕਈ ਫੈਸਲੇ ਜਿਹੜੇ ਕਿ ਇਸ ਮੀਟਿੰਗ ਦੇ ਦਰਮਿਆਨ ਲਏ ਗਏ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਿ ਚਰਚਾਵਾ ਹੋਈਆਂ ਤੇ ਬੇਅਧਵੀ ਖਿਲਾਫ ਜੋ ਸਰਕਾਰ ਕਾਨੂੰਨ ਲਿਆ ਰਹੀ ਹੈ ਉਸ ਨੂੰ ਲੈ ਕੇ ਸਿਲੈਕਟ ਕਮੇਟੀ ਬਣਾਈ ਗਈ ਤੇ ਹੁਣ ਲੋਕਾਂ ਦੀ رائے ਹੈ ਜਿਹੜੀ ਕਿ ਲਈਤੀ ਜਾਵੇਗੀ ਤੇ ਹੋਰ ਕੀ ਕੁਝ ਅੱਜੇ ਫੈਸਲੇ ਲੈਨੇ ਆਓ ਤੁਹਾਨੂੰ ਸੁਣਾਉਣਿਆ ਪੰਜਾਬ ਫਿਤਰ ਤਰਮਿਕ ਗ੍ਰੰਥਾਂ ਦੇ ਵਿਰੋਧ ਅਪ ਅਪਰਾਧਾਂ ਦੀ ਰੋਕਥਾਮ ਬਿਲ 2025 ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ ਚ ਇੱਕ ਸਿਲੈਕਟ ਕਮੇਟੀ ਬਣਾਈ ਜਾਵੇ ਔਰ ਉਹ ਸਿਲੈਕਟ ਕਮੇਟੀ ਜਿਹੜੀ ਹੈ ਉਹ ਆਪਣਾ ਵਿਚਾਰ ਪੇਸ਼ ਕਰਕੇ ਤੇ 6 ਮਹੀਨੇ ਦੇ ਅੰਦਰ ਅੰਦਰ ਇੱਕ ਰਿਪੋਰਟ ਪੇਸ਼ ਕਰੇ ਸੋ ਉਹਦੇ ਤਹਿਤ ਸਲੇਮਾਨ ਯੂਪੀ ਸਪੀਕਰ ਸਾਹਿਬ ਨੇ 15 ਮੈਂਬਰੀ ਕਮੇਟੀ ਬਣਾਈ ਹੈ ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰ ਹੈ ਕਮੇਟੀ ਦਾ ਉਸ ਤੇ ਵਿਚਾਰ ਕੀਤਾ ਤੇ ਬਿੱਲ ਸੰਬੰਧੀ ਜਿਹੜਾ ਜਨਰਲ ਦੀ رائے ਲੈਣੀ ਹੈ ਅਸੀਂ ਉਹਦੇ ਬਾਰੇ ਵਿਚਾਰ ਟੋੰਡਰਾ ਕੀਤਾ ਹੁਣ ਆਪ ਸਭ ਜਾਣਦੇ ਇਸ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ ਇਹ ਬੜੀਆਂ ਤੇ ਇਹ ਆਪਣੇ ਜਿਹੜੇ ਕਾਰਵਾਈ ਡੇ ਟੂ ਡੇ ਕਾਰਵਾਈ ਹੈ ਇਹ ਸ਼ੇਅਰ ਨਹੀਂ ਕਰ ਸਕਦੀਆਂ ਇਹ ਕੌਨਫਿਡੈਂਸ਼ੀਅਲ ਹੁੰਦੀ ਹੈ ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਾਂਗੇ ਗੱਲਬਾਤ ਕਰਾਂਗੇ ਵਿਚਾਰ ਟੰਡਰਾ ਕਰਾਂਗੇ ਉਹਦੇ ਬਾਰੇ ਤਾਂ ਨਹੀਂ ਦੱਸ ਸਕਾਂਗੇ ਦੂਜੀ ਗੱਲ ਇਹ ਹੈ ਕਿ ਬੜਾ ਸਰਬਾਜਨ ਸਮਰਸ਼ੀ ਵੇ ਸਾਡਾ ਜਿਹੜਾ ਹੈ ਮੁੱਦਾ ਹੈਗਾ ਸੋ ਇਸ ਕਰਕੇ ਪ੍ਰੈਸ ਨੂੰ ਵੀ ਚਾਹੀਦਾ ਕਿ ਸਾਨੂੰ ਥੋੜਾ ਜਿਆ ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ ਕਿ ਕਾਫੀ ਕਠਨ ਕੰਮ ਹੈ ਸੋ ਬੇਸਿਕਲੀ ਸਾਡੀ ਮੀਟਿੰਗਾਂ ਤੇ ਹੀ ਸੀਰੀਅਸਲੀ ਸਭ ਨੇ ਇਹ ਜਿਹੜੀਆਂ ਗਲਫਤ ਕੀਤੀ ਹੈ ਆਪਣੀ ਰਾਏ ਦਿੰਦੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਅਸੀਂ 6 ਮਹੀਨੇ ਤੋਂ ਪਹਿਲਾਂ ਪਹਿਲਾਂ ਇਹ ਰਿਪੋਰਟ ਦੇ ਸਕੀਏ ਬਹੁਤ ਕੁ ਦੇਣੇ ਸੁਝਾਅ ਦੇਣੀ ਉਹ ਕੀ ਤਰੀਕਾ ਬਣਾਉਗੇ ਅਸੀਂ ਉਸ ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ ਪਰ ਇਹ ਹੈ ਕਿ ਜਿਹੜੀ ਪਬਲਿਕ ਹੈ ਉਹ ਆਪਣਾ ਵਿਚਾਰ ਦੇ ਸਕਦੀ ਹੈ ਕਿਸੇ ਤਰੀਕੇ ਨਾਲ ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ ਮੌਟਰੇ ਵੀ ਦੇ ਸਕਦੀ ਹੈ ਉਹ ਅਸੀਂ ਵਰਕ ਆਊਟ ਕਰ ਲਾਂਗੇ ਜੀ ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂ ਕਿ ਵੀ ਅਸੀਂ ਕਿਹ ਨੰਬਰ ਦੇ ਰਹੇ ਹਾਂ ਕਿਸ ਤਰ੍ਹਾਂ ਈਮੇਲ ਦੇ ਰਹੇ ਹਾਂ ਸਿਰਫ ਫਾਰਮੈਟ ਕਰਿਆ ਗਿਆ ਸੀ ਕਿ ਕੁਝ ਦਿਨ ਦੀ ਮੀਟਿੰਗ ਕਰਨੀ ਹੈ ਕਿ ਕਿਹ ਮੀਟਿੰਗ ਲੈਣੀ ਹੈ ਕਿ ਕਿਹ ਟਾਈਮਾਂ ਚਾਹੀਦੀ ਹੈ ਉਸ ਵਾਸਤੇ ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ ਪਰ ਹੋਸਤਾ ਕਿ ਅਸੀਂ ਕੋਈ ਦਿਨ ਮਿੱਥ ਲਈਏ ਤੇ ਟਾਈਮ ਉਹਦਾ ਮਿੱਥ ਲਈਏ ਤੇ ਉਦੋਂ ਹੀ ਉਸ ਟਾਈਮ ਤੇ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ ਸਿਰ ਅਸੀਂ ਬਹੁਤ ਇਹਨੂੰ ਸ nghiêmਨਸ਼ੀਰ ਮਸਤੇ ਨੂੰ ਉਸ ਤਰ੍ਹਾਂ ਸੀਰੀਅਸ ਹੀ ਲੈ ਰਹੇ ਹੈ ਇਹ ਕਿ ਅਜੇ ਤੀ ਮੈਂ ਸਸਤਾ ਪ੍ਰੇਮੀ ਜੀ ਜਦੋਂ ਕਿ ਤੇਰੇ ਨਾਲ ਕਿਹਾ ਉਹਨਾਂ ਦੇ ਕੀ ਚਾਹੁੰਦੇ 83 ਸਾਰੇ ਸੰਸਦਾਂਾਂ ਦੇ ਰਹਿ ਲਾਂਗੇ ਅਸੀਂ ਬਿਲਕੁਲ ਲਾਂਗੇ ਅਸੀਂ ਜਿਹੜੇ ਅ ਧਰਮ ਨੂੰ ਸਮਾਜ ਦੇ ਨੇ ਬੁੱਧੀਜੀਵੀ ਨੇ ਉਹਨਾਂ ਦੀ ਰਾਏ ਵੀ ਲਾਂਗੇ ਆਮ ਜਨਤਾ ਦੀ ਰਾਏ ਲਾਂਗੇ ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ ਦੇ ਕਿ ਜਨਤਾ ਦੀ ਰਾਏ ਲਈ ਜਾਏਗੀ ਬਨਜੀ ਜੀ ਸਾਹਿਬ ਤੁਹਾਨੂੰ ਕੀ ਇਸ ਮਾਮਲੇ ਉੱਤੇ ਹਰੇਕ ਪਾਰਟੀ ਦੀ ਰਾਏ ਦ੍ਰਾਂਸਪਤ ਦੀ ਲੱਗ ਨੂੰ ਕੋਈ ਨਜ਼ਰ ਨਹੀਂ ਇਸ ਤੇ ਪਰ ਕੀ ਇਸ ਦੇ ਵਿੱਚ ਕੋਈ ਪ੍ਰਸਤਾਵ ਦਿੱਤੇਗੇ ਕਿ ਜੋ ਬੇਸ ਵਿੱਚ ਪੈਣਾ ਚੀਜ਼ ਦਸੀ ਹੈਗੀ ਹੈ ਇਸ ਦੇ ਉੱਪਰ ਲਈ ਕਿ ਪ੍ਰਸਤਾਵ ਦਿੱਤੇਗੇ ਹਾਂਜੀ ਅਸੀਂ ਬਿੱਲ ਜੋ ਵੀ ਨੇ ਬਿੱਲ ਸਭ ਕੋਲ ਪਹੁੰਚ ਚੁੱਕਾ ਹੈ ਅਸੀਂ ਪਹਿਲਾਂ ਵੀ ਬਿੱਲ ਦੇਖਿਆ ਸੀਗਾ ਦੁਬਾਰਾ ਵੀ ਦੇਖਾਂਗੇ ਸਾਡੇ ਏਜੀ ਸਾਹਿਬ ਵੀ ਤੀ ਦੇਖਿਆ ਬੈਠੇ ਸੀ ਸੋ ਮਾਹਿਰ ਨੇ ਉਹ ਉਹਨਾਂ ਨਾਲ ਰਾਏ ਕਰਾਂਗੇ ਔਰ ਲਗਾਤਾਰ ਤਜ ਮੀਟਿੰਗਾਂ ਲਗਾਤਾਰ ਤਜ ਕਰਾਂਗੇ ਜਿਵੇਂ ਸਾਡੀ ਬਾਕੀ ਮੀਟਿੰਗਾਂ ਹੁੰਦੀਆਂ ਸੀ ਇਹਨਾਂ ਨੂੰ ਥੋੜਾ ਇਸ ਮੀਟਿੰਗ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ ਬੜੇ

हां तो सी मैं कल 12 13 मेंबर सिगे मैं गिनती देखी नहीं है ते दो मेंबर ਸਾਡੇ ਨਾਲ ਮੈਨੂੰ ਫੋਨ ਆ ਕੇ ਸੀ ਜਿੰਪਾ ਜੀ ਬੀਜ਼ੀ ਸੀਗੇ ਆ ਰਹੇ ਨੇ ਉਹਨੇ ਪਹੁੰਚ ਜਾਣਗੇ ਉਹ ਸੋ ਅਸੀਂ ਬਾਅਦ ਕਰਾਂਗੇ ਸਾਰਾ ਵਿਚਾਰ ਦੱਸ ਦਾਂਗੇ ਜੋ ਵਿਚਾਰ ਤਾਂ ਕਰੀਤਾ ਡਾਕਟਰ ਅਮਨਦੀਪ ਉਹ ਵੀ ਉਹਨਾਂ ਨੂੰ ਲਿਜੀ ਮੈਸੇਜ ਕੀਤਾ ગઈ ਵੇ ਸੀ ਬਾਰ ਉਹ ਮੈਨੂੰ ਫੋਨ ਆ ਗਿਆ ਸੀ ਕਿ ਮੈਂ 12 ਤੱਕ ਪਹੁੰਚਾਂਗੀ ਸੋ ਉਹਨਾਂ ਨੂੰ ਮਿਲ ਲਾਂਗੇ ਤੇ ਬਾਅਦ ਅਸੀਂ ਉਹਨਾਂ ਨੂੰ ਵੀ ਸਾਰਾ ਦੱਸ ਦਾਂਗੇ ਕਿ ਡਿਸਕਸ ਕੀਤਾ ਸੀ ਸੀਰੀਅਸ ਲੰਘ ਗਿਆ ਇਸ ਕੰਮ ਤਨਮੈ ਜੀ ਕਿੰਦੋਂ ਆਣੇ